ਮੈਂ ਡਿਊਟੀ ਕਰਕੇ ਘਰੇ ਆਇਆ ਤੇ ਚਾਚੇ ਹੋਣਾਂ ਦੀ ਲੜਾਈ ਹੋਈ ਹੈ।
ਅੱਛਾ ਜੀ।
ਤੇ ਇਹਨਾਂ ਦੇ ਸੱਟਾਂ ਪਿੱਟਾਂ ਲੱਗੀਆਂ ਮੇਰੇ ਚਾਚੇ ਹੋਣਾਂ ਦੇ ਸਾਰਿਆਂ ਦੇ, ਤੇ ਉਹ ਹਸਪਤਾਲ ਐਡਮਿਟ ਸੀ। ਤੇ ਮੈਂ ਉੱਧਰ ਜਾਣ ਡਿਆ, ਮੈਂ ਆਪਣੀ ਚਾਚੀ ਨੂੰ ਲੈ ਕੇ। ਜਦੋਂ ਅਸੀਂ ਆਪਣਾ ਜਿੰਦਰਾ ਖੋਲ੍ਹ ਕੇ ਅੰਦਰ ਵੜੇ ਹਾਂ ਤੇ 6 ਜਾਣੇ ਆਏ ਆ, ਬੂਹੇ ਤੋੜ ਕੇ ਅੰਦਰ ਆਣ ਕੇ ਸਾਨੂੰ ਦਾਤਰ ਮਾਰਨ ਲੱਗ ਪਏ ਆ। ਦਾਤਰ ਮਾਰੇ, ਮੈਂ ਉਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਬਾਹਰ ਭੱਜਾਂ। ਬਾਹਰ ਆਣ ਕੇ ਮੈਂ ਡਿੱਗ ਗਿਆ। ਡਿੱਗਦਿਆਂ ਸਾਰ ਫਿਰ ਮੇਰੇ ਦਾਤਰ ਮਾਰਨ ਲੱਗ ਪਏ ਆ। ਫਿਰ ਉਹਨਾਂ ਮੇਰੀ ਵੀਡੀਓ ਬਣਾਈ ਆ, ਮੇਰੇ ਕੇਸ ਫੜ ਕੇ ਨਾਲ ਮੇਰਾ ਸ੍ਰੀ ਸਾਹਿਬ ਲਾਹ ਕੇ ਲੈ ਗਏ ਆ।
ਨਸ਼ਾ ਤਸਕਰਾਂ ਨੇ ਇੱਕ ਪਾਠੀ ਸਿੰਘ ਉੱਤੇ ਜਾਨਲੇਵਾ ਹਮਲਾ ਕੀਤਾ ਹੈ। ਪੂਰਾ ਮਾਮਲਾ amritsar ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਪਾਠੀ ਸਿੰਘ ਉੱਤੇ ਹਮਲਾ ਸਿਰਫ ਇਸ ਲਈ ਕੀਤਾ ਗਿਆ ਕਿ ਉਸ ਵੱਲੋਂ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਜਾਂਦਾ ਸੀ। ਦੱਸਿਆ ਜਾ ਰਿਹਾ ਹੈ ਕਿ ਗੁੱਸੇ ਵਿੱਚ ਆਏ ਇਹਨਾਂ ਨਸ਼ਾ ਤਸਕਰਾਂ ਨੇ ਘਰ ਵਿੱਚ ਵੜ ਕੇ ਪਾਠੀ ਸਿੰਘ ਉੱਤੇ ਹਮਲਾ ਕੀਤਾ ਹੈ। ਇੱਥੋਂ ਤੱਕ ਕਿ ਪਾਠੀ ਸਿੰਘ ਦਾ ਦੋਸ਼ ਹੈ ਕਿ ਉਸਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ ਤੇ ਉਸਦਾ ਸ੍ਰੀ ਸਾਹਿਬ ਵੀ ਤਸਕਰ ਆਪਣੇ ਨਾਲ ਲੈ ਗਏ ਨੇ। ਪੀੜਤ ਗੋਪਾਲ ਸਿੰਘ ਦੇ ਮੁਤਾਬਕ ਉਸਦੇ ਗੁਆਂਢ ਦੇ ਵਿੱਚ ਨਸ਼ੇ ਦਾ ਕਾਰੋਬਾਰ ਚੱਲਦਾ ਹੈ, ਜਿਸ ਬਾਰੇ ਉਸਨੇ ਕਈ ਵਾਰ ਆਪਣੇ ਗੁਆਂਢੀਆਂ ਨੂੰ ਨਸ਼ਾ ਵੇਚਣ ਤੋਂ ਰੋਕਿਆ, ਪਰ ਹਰ ਵਾਰ ਇਹਨਾਂ ਤਸਕਰਾਂ ਨੇ ਨਸ਼ਾ ਨਾ ਵੇਚਣ ਦੀ ਬਜਾਏ ਆਪਣਾ ਕਾਰੋਬਾਰ ਹੋਰ ਫੈਲਾ ਲਿਆ, ਜਿਸ ਤੋਂ ਬਾਅਦ ਉਹਨਾਂ ਦਾ ਘਰ ਤੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ। ਇਸੇ ਰੰਜਿਸ਼ ਦੇ ਚੱਲਦਿਆਂ ਉਸ ਉੱਤੇ ਇਹ ਹਮਲਾ ਕੀਤਾ ਗਿਆ ਹੈ। ਉਸਦੇ ਚਾਚਾ ਦੇ ਬੱਚਿਆਂ ਉੱਤੇ ਵੀ ਹਮਲਾ ਕੀਤਾ ਗਿਆ, ਜਿਸ ਕਰਕੇ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਹਸਪਤਾਲ 'ਚ ਜ਼ੇਰੇ ਇਲਾਜ ਨੇ। ਪੀੜਤ ਦੇ ਮੁਤਾਬਕ ਨਸ਼ਾ ਤਸਕਰ ਉਹਨਾਂ ਦੇ ਘਰ ਦਾ ਦਰਵਾਜ਼ਾ ਤੋੜ ਕੇ ਘਰ ਵਿੱਚ ਦਾਖਲ ਹੋਏ ਤੇ ਉਸ ਉੱਤੇ ਹਮਲਾ ਕੀਤਾ। ਇੱਥੋਂ ਤੱਕ ਕਿ ਗੋਲੀ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਹਾਲਾਂਕਿ ਦਾਤਰ ਦੇ ਨਾਲ ਉਸ ਉੱਤੇ ਕਈ ਹਮਲੇ ਹੋਏ ਨੇ, ਜਿਸ ਤੋਂ ਬਾਅਦ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਉਸ ਨੂੰ ਉਸਦੇ ਘਰਦਿਆਂ ਨੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੋਪਾਲ ਸਿੰਘ ਜੀ।
ਗੋਪਾਲ ਸਿੰਘ ਜੀ, ਕਿੱਥੋਂ ਦੇ ਵਾਸੀ ਜੇ ਤੇ ਕਿੱਥੇ ਡਿਊਟੀ ਕਰਦੇ ਜੇ?
ਪਿੰਡ ਮੇਰਾ ਚਾਟੀਵਿੰਡ amritsar, ਡਿਊਟੀ ਕਰਦਾ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਅਖੰਡ ਪਾਠੀ ਦੀ।
ਤੇ ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਹੋਇਆ, ਮੈਂ ਡਿਊਟੀ ਕਰਕੇ ਘਰੇ ਆਇਆ ਤੇ ਚਾਚੇ ਹੋਣਾਂ ਦੀ ਲੜਾਈ ਹੋਈ ਹੈ।
ਅੱਛਾ ਜੀ।
ਤੇ ਇਹਨਾਂ ਦੇ ਸੱਟਾਂ ਪਿੱਟਾਂ ਲੱਗੀਆਂ ਮੇਰੇ ਚਾਚੇ ਹੋਣਾਂ ਦੇ ਸਾਰਿਆਂ ਦੇ, ਤੇ ਉਹ ਹਸਪਤਾਲ ਐਡਮਿਟ ਸੀ। ਤੇ ਮੈਨੂੰ ਫੋਨ ਆਇਆ ਚਾਚੇ ਵੱਲੋਂ ਕਿ ਸਾਡੇ ਉੱਧਰ ਘਰ ਚੱਲ ਜਾ ਕਿ ਕੋਈ ਚੋਰੀ ਨਾ ਕਰਕੇ ਲੈ ਜੇ। ਤੇ ਮੈਂ ਉੱਧਰ ਜਾਣ ਡਿਆ, ਮੈਂ ਆਪਣੀ ਚਾਚੀ ਨੂੰ ਲੈ ਕੇ। ਜਦੋਂ ਅਸੀਂ ਆਪਣਾ ਜਿੰਦਰਾ ਖੋਲ੍ਹ ਕੇ ਅੰਦਰ ਵੜੇ ਹਾਂ ਤੇ 6 ਜਾਣੇ ਆਏ ਆ, ਬੂਹੇ ਤੋੜ ਕੇ ਅੰਦਰ ਆਣ ਕੇ ਸਾਨੂੰ ਦਾਤਰ ਮਾਰਨ ਲੱਗ ਪਏ ਆ। ਪਹਿਲਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਗੋਲੀ ਚੱਲੀ ਨਹੀਂ। ਫਿਰ ਜਿੰਨੇ ਵੀ ਦਾਤਰ ਉਹਨਾਂ ਮਾਰੇ, ਬਹੁਤ ਹੀ ਦਾਤਰ ਮਾਰੇ ਮੇਰੇ। ਦਾਤਰ ਮਾਰੇ, ਮੈਂ ਉਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਬਾਹਰ ਭੱਜਾਂ। ਬਾਹਰ ਆਣ ਕੇ ਮੈਂ ਡਿੱਗ ਗਿਆ। ਡਿੱਗਦਿਆਂ ਸਾਰ ਫਿਰ ਮੇਰੇ ਦਾਤਰ ਮਾਰਨ ਲੱਗ ਪਏ ਆ। ਫਿਰ ਉਹਨਾਂ ਮੇਰੀ ਵੀਡੀਓ ਬਣਾਈ ਆ, ਮੇਰੇ ਕੇਸ ਫੜ ਕੇ ਨਾਲ ਮੇਰਾ ਸ੍ਰੀ ਸਾਹਿਬ ਲਾਹ ਕੇ ਲੈ ਗਏ ਆ।
ਫਿਰ ਬਚਦਿਆਂ ਬਚਾਉਂਦਿਆਂ ਮੈਂ ਦੂਜੇ ਘਰੇ ਚਲ ਗਿਆ ਆਪਣੇ।
ਹਾਂਜੀ।
ਫਿਰ ਉੱਥੇ ਆਣ ਕੇ ਨਾ ਗੋਲੀ ਚਲਾਈ ਆ। ਗੋਲੀ ਚਲਾਈ ਆ ਤੇ ਉੱਥੇ ਆਣ ਕੇ ਫਿਰ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਮੈਨੂੰ ਮੇਰੇ ਘਰਦਿਆਂ ਨੇ ਅੰਦਰ ਵਾੜ ਲਿਆ।
ਇਹ ਕਾਰਨ ਕੀ ਰਿਹਾ ਸਾਰਾ, ਕਿਉਂ ਇਹ ਤੁਹਾਡੇ ਨਾਲ ਹਮਲਾ ਕੀਤਾ?
ਕਾਰਨ ਆ ਕਿ ਉਹ ਨਸ਼ਾ ਵੇਚਦੇ ਆ ਤੇ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਕਿ ਸਾਡੇ ਘਰ ਲਾਗੇ ਨਸ਼ਾ ਨਾ ਵੇਚੋ, ਤੇ ਉਹ ਜਾਣ ਬੁੱਝ ਕੇ ਸਾਡੇ ਘਰ ਲਾਗੇ ਨਸ਼ਾ ਵੇਚਦੇ ਆਣ ਕੇ। ਜਦੋਂ ਵੀ ਵਿਰੋਧ ਕਰਦੇ, ਉਦੋਂ ਸਾਡੇ ਨਾਲ ਲੜਦੇ ਆ।
ਹੁਣ ਇਸ ਵਾਰ ਜਿਹੜੀ ਤੁਹਾਡੀ ਲੜਾਈ ਹੋਈ, ਜਦੋਂ ਤੁਸੀਂ ਵਿਰੋਧ ਕੀਤਾ ਤੇ ਤੁਹਾਡੇ ਪਰਿਵਾਰ 'ਚ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ?
ਮੇਰੇ ਚਾਚੇ ਦੇ ਮੁੰਡੇ ਦੇ ਤਿੰਨਾਂ ਜਾਣਿਆਂ ਦੇ ਸੱਟਾਂ ਲੱਗੀਆਂ, ਇੱਕ ਮੇਰੇ ਭਰਾ ਦੇ ਸੱਟ ਲੱਗੀ ਆ। ਚਾਚੇ ਦੇ ਮੂੰਹ 'ਤੇ ਵੀ ਗਰਾਰੀ ਮਾਰੀ ਆ ਤੇ ਮੇਰੇ ਬਹੁਤ ਹੀ ਜ਼ਿਆਦਾ ਉਹਨਾਂ ਦਾਤਰ ਮਾਰੇ।
ਹੁਣ ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਆ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰਾ ਸ੍ਰੀ ਸਾਹਿਬ ਲਾਹ ਕੇ ਲੈ ਗਏ ਆ, ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਜਿੰਨੇ ਮੇਰੇ ਦਾਤਰ ਮਾਰੇ ਆ, ਇਹ ਸਾਰਿਆਂ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਤਿੰਨਾਂ ਲੜਕੀਆਂ ਦਾ ਮੈਂ ਬਾਪ ਆ, ਨਿੱਕੇ ਨਿੱਕੇ ਮੇਰੇ ਬੱਚੇ ਆ, ਇਕੱਲਾ ਕਮਾਉਣ ਵਾਲਾ ਵਾਂ। ਮੈਨੂੰ ਇਹਨਾਂ ਫੱਟੜ ਕਰਕੇ ਸੁੱਟਤਾ, ਮਾਰਤਾ ਹਿਸਾਬ ਨਾਲ ਮੈਨੂੰ ਉਹਨਾਂ।
ਹਾਂਜੀ, ਕੀ ਨਾਮ ਜੀ ਤੁਹਾਡਾ ਤੇ?
ਮੇਰਾ ਨਾਂ ਕਸ਼ਮੀਰ ਕੌਰ।
ਹਾਂਜੀ, ਕਿੱਥੇ ਰਹਿੰਦੇ ਜੀ?
ਚਾਟੀਵਿੰਡ ਪਿੰਡ।
ਆਹ ਉੱਚੀ ਬੋਲੋ ਥੋੜ੍ਹਾ ਜਿਹਾ। ਹਾਂਜੀ, ਕੀ ਸਾਰਾ ਮਾਮਲਾ ਤੇ ਕਿਉਂ ਉਹਨਾਂ ਨੇ ਤੁਹਾਡੇ ਪਰਿਵਾਰ ਤੇ ਹਮਲਾ ਕੀਤਾ?
ਗਾਲ ਮੰਦਾ ਕੱਢਦੇ ਸਾਨੂੰ ਤੇ ਅਸੀਂ ਆਖਿਆ ਗਾਲ ਮੰਦਾ ਨਾ ਕੱਢੋ ਵੀ। ਪਹਿਲੋਂ ਵੀ ਇਹਨੂੰ ਮੁੰਡੇ ਨੂੰ ਘੇਰਿਆ ਸੀ ਉਹਨਾਂ, ਮੁੜ ਕੇ ਬਾਅਦ ਫੇਰ ਦੂਜਿਆਂ ਨੂੰ ਵੀ ਘੇਰ ਲਿਆ। ਉਹ ਚੱਲ ਗਏ ਹਸਪਤਾਲ ਤੇ ਮੁੜ ਕੇ ਇਹ ਮੁੰਡਾ ਆਇਆ ਡਿਊਟੀਓਂ ਤੇ ਮੈਨੂੰ ਕਹਿੰਦੇ ਵੀ ਚੱਲ, ਫੋਨ ਕਰੀ ਜਾਂਦੇ, ਕਹਿੰਦੇ ਘਰ ਚੱਲ ਜਾਓ, ਘਰ ਚੱਲ ਜਾਓ। ਮੈਂ ਘਰ ਚੱਲ ਗਈ ਹਾਂ ਤੇ ਝਾਤੀਆਂ ਮਾਰੀ ਜਾਂਦੇ ਆ। ਜੇ ਅਸੀਂ ਅੰਦਰ ਚੱਲ ਗਏ ਤਾਂ ਅੰਦਰੋਂ ਉੱਤੋਂ ਪੌੜੀ ਲਾ ਕੇ ਤੇ ਥੱਲੇ ਆ ਗਏ ਆ ਤੇ ਸਾਨੂੰ ਤੀਜੇ ਕਮਰੇ 'ਚ ਜਾ ਕੇ ਤੇ ਮੁੰਡੇ ਨੂੰ ਮਾਰਨ ਡਹਿ ਗਏ ਆ ਜੀ।
ਤੇ ਕਿੰਨੀ ਦੇਰ ਤੋਂ ਨਸ਼ਾ ਵੇਚਦੇ ਆ? ਤੁਹਾਡੇ ਵੱਲੋਂ ਕਿਹਨਾਂ ਤੋਂ ਵਿਰੋਧ ਕੀਤਾ ਜਾ ਰਿਹਾ?
ਬੜੇ ਬੜੇ ਸਮੇਂ ਤੋਂ।
ਬੜੇ ਸਮੇਂ ਤੋਂ ਵੇਚ ਰਿਹਾ।
ਬੋਲ ਕੇ ਦੱਸੋ ਨਾ।
ਬੜੇ ਸਾਲ ਤੋਂ, 5-6 ਸਾਲ ਹੋ ਗਏ ਉਹਨਾਂ ਨੂੰ ਵੇਚਦਿਆਂ ਨੂੰ।
ਤੇ ਕਿੰਨੀ ਵਾਰੀ ਲੜੇ ਤੁਹਾਡੇ ਨਾਲ?
ਬਹੁਤ।
ਬਹੁਤ ਵਾਰੀ ਲੜੇ ਆ।
ਤੇ ਆ ਹੁਣ ਇਸ ਵਾਰ ਕੀ ਹੋਇਆ?
ਇਹ ਵਾਰ ਉਹਨੇ ਬਾਹਰ ਇਹ ਮੁੰਡੇ ਦੇ ਗਲ ਪੈਂਦੇ ਹੈ ਇਸੇ ਨਿੱਕੇ ਦੇ ਹੀ।
ਹਾਂਜੀ।
ਹੈਂ, ਤੇ ਮੁੜ ਕੇ ਬਾਅਦ ਚ ਦੂਜੇ ਮੁੰਡੇ ਦੇ ਇਹਨੂੰ ਘਰ ਲੈ ਆਂਦਾ, ਮੁੜ ਕੇ ਦੂਜੇ ਮੁੰਡੇ ਨੂੰ ਇਹਨੂੰ ਸੱਟਾਂ ਸੁੱਟਾਂ ਲਾਤੀਆਂ, ਮੁੜ ਕੇ ਦੂਜੇ ਮੁੰਡੇ ਤੇ ਗਲ ਪੈ ਗਏ ਆ। ਅਸੀਂ ਘਰ ਨੂੰ ਆਉਣ ਡਏ ਹਾਂ ਤੇ ਉੱਥੇ ਕਿਰਪਾਨਾਂ ਲੈ ਕੇ ਦੋਵੇਂ ਜਾਣੇ ਖਲੋਤੇ, ਇੱਕ ਕੋਲ ਉਹ ਕਟਵਾ ਜਿਹਾ ਵਾ ਜਿਹੜਾ ਦੂਜਾ ਹੁੰਦਾ ਲੱਗਾ।
ਇਹਨਾਂ ਨੇ ਦਾਤਰ, ਪਿਸਤੌਲ, ਕਿਹਦੇ ਨਾਲ ਹਮਲਾ ਕੀਤਾ ਤੁਹਾਡੇ ਪਰਿਵਾਰ ਤੇ?
ਦਾਤਰਾਂ ਨਾਲ, ਪਿਸਤੌਲ ਨਾਲ ਤੇ ਦਾਤਰਾਂ।
ਦਾਤਰਾਂ। ਦਾਤਰਾਂ।
ਤੇ ਗੋਲੀਆਂ ਵੀ ਚਲਾਈਆਂ ਉਹਨਾਂ ਨੇ?
ਹਾਂਜੀ, ਗੋਲੀਆਂ ਵੀ ਚਲਾਈਆਂ।
ਉੱਥੇ ਹੀ ਇਹ ਸਾਰਾ ਮਾਮਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆਇਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਨਸ਼ਾ ਤਸਕਰ ਘਰ ਦੇ ਵਿੱਚ ਦਾਖਲ ਹੋ ਕੇ ਪਾਠੀ ਸਿੰਘ ਉੱਤੇ ਹਮਲਾ ਕਰਦੇ ਨੇ। ਫਿਲਹਾਲ ਇਸ ਪੂਰੇ ਮਾਮਲੇ ਤੇ ਬਣੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਕੀ ਨਾਮ ਤੁਹਾਡਾ?
ਆਕਾਸ਼ਦੀਪ ਭਾਜੀ।
ਆਕਾਸ਼, ਕੀ ਸਾਰਾ ਮਾਮਲਾ ਵਾ?
ਭਾਜੀ, ਇਹ ਰੋਜ਼ ਸਾਨੂੰ ਲੰਘਣ ਨਹੀਂ ਦਿੰਦੇ ਕੰਮ ਕਾਰ ਤੋਂ ਆ ਕੇ ਤਾਂ।
ਨਹੀਂ, ਕੌਣ ਹੈਗੇ ਨੇ, ਕਿਉਂ ਨਹੀਂ ਲੰਘਣ ਦਿੰਦੇ?
ਗਵਾਂਢੀ।
ਇਹ ਭਾਜੀ ਗੁਆਂਢੀ ਸਾਡੇ ਨਸ਼ਾ ਵੇਚਦੇ ਆ ਤੇ ਇਹਨਾਂ ਨੂੰ ਅਸੀਂ ਡੱਕਿਆ ਤੇ ਇਹ ਸਾਨੂੰ ਕਹਿੰਦੇ ਅਸੀਂ ਤੁਹਾਨੂੰ ਵੱਢ ਦੇਣਾ, 20 ਸਾਲ ਕੱਟਣੇ ਆ ਤੁਹਾਨੂੰ ਮਾਰ ਕੇ।
ਅੱਛਾ।
ਹਾਂਜੀ।
ਤੇ ਕੀ ਨਾਂ ਕੀ ਉਹਨਾਂ ਦੇ ਤੁਹਾਡੇ ਕੋਲ?
ਨਾ ਇੱਕ ਦਾ ਨਾਂ ਮਨਪ੍ਰੀਤ ਜੇ, ਇੱਕ ਦਾ ਨਾਂ ਸ਼ਮਸ਼ੇਰ ਸਿੰਘ ਜੇ, ਸ਼ੇਰਾ ਸ਼ੇਰਾ ਕਹਿੰਦੇ ਉਹਨੂੰ। ਇਹਨਾਂ ਨੇ ਬਹੁਤ ਅੱਤ ਚੁੱਕੀ ਭਾਜੀ।
ਐਤਕੀ ਕੀ ਹੋਇਆ, ਇਸ ਵਾਰ ਕੀ ਹੋਇਆ?
ਐਤਕੀ ਤਾਂ ਭਾਜੀ ਲੰਘਣ ਰਾਹ ਡੱਕਤੇ ਸੀ ਇਹ ਤੇ ਇਹ ਕਹਿੰਦੇ ਸੀ ਤੁਹਾਡੇ ਨਾਲ ਵੇਖਣਾ ਵਾ, ਤੈਨੂੰ ਮਾਰਨਾ, ਗੋਲੀ ਮਾਰ ਕੇ ਮਾਰ ਦੇਣਾ, 20 ਸਾਲ ਅਸੀਂ ਜੇਲ੍ਹ ਕੱਟ ਕੇ ਆਉਣੀ ਆ, ਇਹ ਕੁਝ ਦੱਸਦੇ ਕਹਿੰਦੇ ਜੀ।
ਕਿਹੜੀ ਕਿਹੜੀ ਚੀਜ਼ ਨਾਲ ਹਮਲਾ ਕੀਤਾ ਗਿਆ ਤੁਹਾਡੇ ਉੱਤੇ?
ਭਾਜੀ, ਇਹਨਾਂ ਗਰਾਰੀ ਨਾਲ ਕੀਤਾ ਤੇ ਕਿਰਪਾਨ ਨਾਲ। ਪਹਿਲੋਂ ਸਟਾਰਟਿੰਗ ਇਹਨਾਂ ਨੇ ਕਿਰਪਾਨਾਂ ਨਾਲ ਕੀਤਾ ਤੇ ਬਾਅਦ 'ਚ ਸਾਡਾ ਵੀਰ ਆਇਆ ਡਿਊਟੀਓਂ ਤੇ ਦਾਤਰਾਂ ਨਾਲ ਇਹਨਾਂ ਨੂੰ ਮਾਰਿਆ ਮੂਰਿਆ, ਟੱਕ ਟੁੱਕ ਲਾਏ ਆ।
ਗੋਲੀ ਵੀ ਚੱਲੀ ਉੱਥੇ?
ਗੋਲੀ ਵੀ ਚੱਲੀ ਆ ਭਾਜੀ। ਭਾਜੀ, ਇਹਨਾਂ ਨੂੰ ਗੋਲੀ ਮਾਰਦੇ ਲੱਗੇ ਸੀ ਤੇ ਇਹਨਾਂ ਨੇ ਉਹਨਾਂ ਨੂੰ ਪਿਸਤੌਲ ਪਿਸਟਲ ਫੜ ਲਿਆ ਗਾੜੀਓਂ ਤੇ ਉਹ ਲੌਕ ਹੋ ਗਿਆ। ਇਹ ਇਹਨਾਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਭਾਜੀ ਕਰਨ ਦੀ ਮਦਦ ਸਾਡੀ।
ਹੁਣ ਪੁਲਿਸ ਕੀ ਕਹਿੰਦੀ ਤੁਹਾਨੂੰ?
ਹਾਂਜੀ।
ਦੱਸ ਦਈਏ ਕਿ ਪੀੜਤ ਗੋਪਾਲ ਸਿੰਘ golden temple ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਵਿੱਚ ਸ਼੍ਰੀ ਅਖੰਡ ਪਾਠੀ ਹੈ ਤੇ ਉਹ ਆਪਣੇ ਕੰਮ ਤੋਂ ਹੀ ਵਾਪਸ ਆ ਰਿਹਾ ਸੀ, ਜਿਸ ਦੌਰਾਨ ਨਸ਼ਾ ਤਸਕਰਾਂ ਨੇ ਉਸ ਉੱਤੇ ਹਮਲਾ ਕਰ ਦਿੱਤਾ। ਗਨੀਮਤ ਰਹੀ ਕਿ ਇਸ ਹਮਲੇ ਦੇ ਵਿੱਚ ਪਾਠੀ ਸਿੰਘ ਦੀ ਜਾਨ ਬਚ ਗਈ ਹੈ, ਪਰ ਉਹ ਗੰਭੀਰ ਜ਼ਖਮੀ ਜ਼ਰੂਰ ਹੋਇਆ ਹੈ। amritsar ਤੋਂ ਅਕਸ਼ੇ ਦੀ ਰਿਪੋਰਟ, amritsarkesari.